ਆਮ ਆਦਮੀ ਪਾਰਟੀ ਵਾਲਿਆਂ ਨੇ ਕਦੇ ਵੀ ਸਿੱਖ ਜਥੇਬੰਦੀਆਂ ਦਾ ਪੱਖ ਨਹੀਂ ਲਿਆ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਗਾਈ ਗਈ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅੱਜ ਤੱਕ ਨਹੀਂ ਗੱਲ ਹੋਈ। ਤੇ ਉੱਥੇ ਹੀ ਜਦੋਂ ਸਿੱਖ ਜਥੇਬੰਦੀਆਂ ਕੋਈ ਵੀ ਪ੍ਰਚਾਰ ਕਰਦੀਆਂ ਨੇ ਜਾਂ ਆਪਣੇ ਸਿੰਘਾਂ ਨੂੰ ਲੈ ਕੇ ਰਿਹਾਈ ਦੀ ਮੰਗ ਕਰਦੀਆਂ ਨੇ, ਤਾਂ ਉਦੋਂ ਕੋਈ ਵੀ ਸਿਆਸਤਦਾਨ ਬਾਹਰ ਨਿਕਲ ਕੇ ਨਹੀਂ ਆਉਂਦਾ। ਤੇ ਜਿਸ ਦੇ ਦੌਰਾਨ ਇੱਕ ਨੌਜਵਾਨ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤੇ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਿੱਲੀ ਨੂੰ ਰਵਾਨਾ ਹੋਈ ਹੋਈ ਹੈ। ਤੇ ਜਦੋਂ ਸਿੱਖ ਜਥੇਬੰਦੀਆਂ ਦੀ ਗੱਲ ਕਰਦੇ ਆ ਤਾਂ ਉਹਨਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਆ ਤੇ ਕੋਈ ਵੀ ਲੀਡਰ ਅੱਜ ਤੱਕ ਬੰਦੀ ਸਿੰਘਾਂ ਦੇ ਮੁੱਦੇ ਦੇ ਵਿੱਚ ਨਹੀਂ ਬੋਲਿਆ ਤੇ ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੋਈ ਖੜਿਆ ਹੈ। ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਸਰਕਾਰ ਨੂੰ ਲੈ ਕੇ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਸਿੰਘ ਨੌਜਵਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਹੁਣ ਕੇਜਰੀਵਾਲ ਗ੍ਰਿਫਤਾਰ ਹੋਇਆ ਹੈ ਤਾਂ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕਈ ਲੀਡਰਸ਼ਿਪ ਆ ਜਿਹੜੇ ਦਿੱਲੀ ਤੋਂ ਲੈ ਕੇ ਰਵਾਨਾ ਹੋ ਗਏ ਤੇ ਅੱਜ ਉਹ ਪ੍ਰਦਰਸ਼ਨ ਕਰ ਰਹੇ ਨੇ ਤੇ ਬੀਜੇਪੀ ਨੂੰ ਲੈ ਕੇ। ਤੇ ਹੁਣ ਤੱਕ ਜਿਹੜੇ ਸਾਡੇ ਸਿੰਘ ਬੰਦੀ ਸਿੰਘ ਜੋ ਕਿ 30 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਅਜੇ ਤੱਕ ਰਿਹਾਈ ਨਹੀਂ ਮਿਲੀ ਤੇ ਨਾ ਹੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਲੈ ਕੇ ਕੋਈ ਕਿਸੇ ਨੇ ਕਦਮ ਚੁੱਕਿਆ ਹੈ। ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਸਿੱਖ ਜਥੇਬੰਦੀਆਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਿਉਂ ਸਿਆਸਤਦਾਨ ਚੁੱਪ ਹੋ ਜਾਂਦੇ ਨੇ, ਉਦੋਂ ਕਿਉਂ ਨਹੀਂ ਇਹ ਪ੍ਰਦਰਸ਼ਨ ਹੁੰਦਾ ਤੇ ਕਿਉਂ ਨਹੀਂ ਸਿੱਖ ਜਥੇਬੰਦੀਆਂ ਦਾ ਪੱਖ ਲਿਆ ਜਾ ਰਿਹਾ। ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਨੇ ਸਵਾਲ ਜਿਹੜੇ ਸਿਆਸਤਦਾਨਾਂ ਤੇ ਖੜੇ ਕਰ ਦਿੱਤੇ ਨੇ ਤੇ ਉੱਥੇ ਹੀ ਪਲਟਵਾਰ ਹੈ ਜਿਹੜੇ ਸਰਕਾਰ ਨੂੰ ਲੈ ਕੇ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਆਮ ਆਦਮੀ ਪਾਰਟੀ ਅੱਜ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਵੱਡਾ ਪ੍ਰਦਰਸ਼ਨ ਕਰ ਰਹੀ ਹੈ ਤੇ ਉੱਥੇ ਹੀ ਸਾਰਿਆਂ ਦੇ ਵੱਲੋਂ ਪੋਸਟਰ ਜਿਹੜੇ ਹੱਥਾਂ ਦੇ ਵਿੱਚ ਫੜ ਕੇ ਜਿਹੜਾ ਲਿਖਿਆ ਗਿਆ ਹੈ ਕਿ ਜਿਹੜਾ ਮੈਂ ਆ ਕੇਜਰੀਵਾਲ, ਮੈਂ ਆ ਕੇਜਰੀਵਾਲ, ਤੇ ਜਿਸ ਦੇ ਦੌਰਾਨ ਪ੍ਰਚਾਰ ਵੀ ਕੀਤਾ ਜਾ ਰਿਹਾ। ਪਰੰਤੂ ਜਦੋਂ ਅੰਮ੍ਰਿਤਪਾਲ ਦੇ ਉੱਤੇ NSA ਲਗਾਈ ਉਦੋਂ ਕਿਉਂ ਨਹੀਂ ਕੋਈ ਸਿਆਸਤਦਾਨ ਬੋਲਿਆ ਤੇ ਜਦੋਂ ਬੰਦੀ ਸਿੰਘਾਂ ਦੀ ਗੱਲ ਹੋਈ ਤਾਂ ਉਦੋਂ ਕਿਉਂ ਨਹੀਂ ਐਡਾ ਪ੍ਰਦਰਸ਼ਨ ਹੋਇਆ ਤੇ ਅੱਜ ਸਾਡੇ ਸਿੰਘਾਂ ਨੂੰ ਕੋਈ ਵੀ ਰਿਹਾਈ ਦੀ ਨਹੀਂ ਗੱਲ ਕੀਤੀ ਜਾ ਰਹੀ ਤੇ ਨਾ ਹੀ ਇਨਸਾਫ ਮਿਲ ਰਿਹਾ ਹੈ। ਤੇ ਸਿੱਖਾਂ ਦੇ ਨਾਲ ਧੱਕੇਸ਼ਾਹੀ ਨੂੰ ਲੈ ਕੇ ਸਿੱਖ ਵਿਰੋਧ ਕਰ ਰਹੇ ਤੇ ਹੋਰ ਮੁੱਦੇ ਨੂੰ ਲੈ ਕੇ ਸੁਣਦੇ ਆ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਜੇਕਰ ਤਾਂ ਦਿੱਲੀ ਦਾ ਬੰਦਾ ਫੜਿਆ ਜਾਵੇ, ਉਹਦੇ ਹੱਕ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਧਰਤੀ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਦੋਂ ਉਹੀ ਅੰਬ ਸਾਹਿਬ ਜੀ ਦੀ ਧਰਤੀ ਤੇ ਬੰਦੀ ਸਿੰਘਾਂ ਵਾਸਤੇ ਇਕੱਠ ਰੱਖਿਆ, ਉਦੋਂ ਤੁਸੀਂ ਤੁਹਾਡੇ ਜੋ ਪੱਗਾਂ 'ਚ ਸਿਰ ਫਸਾ ਕੇ ਕੋਈ ਪਹੁੰਚਿਆ ਨਹੀਂ ਹੋਵੇਗਾ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਸੱਚ ਮੁੱਚ ਹੀ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਨੇ। ਜਿਹੜਾ ਦਿੱਲੀ ਦਾ ਉਹ ਬੰਦਾ, ਉਹਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਰੋਕ ਕੇ ਰੱਖਿਆ, ਉਹਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਾਇਆ। ਤੁਸੀਂ ਉਹਦੇ ਹੱਕ ਦੇ ਵਿੱਚ ਉੱਥੇ ਦਿੱਲੀ ਦੀ ਧਰਤੀ ਤੇ ਜਾ ਕੇ ਰੁੱਖਾਂ ਦੇ ਨਾਲ ਝੂੜ ਝੂੜ ਕੇ ਲੱਤਾਂ ਮਾਰਦੇ ਜੋ, ਉਹਦੇ ਵਾਸਤੇ ਤੁਸੀਂ ਪਰਚੇ ਪਵਾਉਣ ਵਾਸਤੇ ਤਿਆਰ ਹੋ, ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਜੋ। ਜਿਨ੍ਹਾਂ ਨੇ ਤੁਹਾਡੀ ਕੌਮ ਦੀ ਇੱਜ਼ਤ ਨੂੰ ਬਚਾਇਆ, ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਟਿਕਾਇਆ, ਉਹਨਾਂ ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹ ਚੋਂ ਇੱਕ ਬੋਲ ਨਹੀਂ ਨਿਕਲਿਆ 92 ਦੇ 92 ਚੋਂ। ਤੁਹਾਡੇ ਮੂੰਹ ਉਦੋਂ ਬੰਦ ਹੋ ਗਏ, ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹਾਂ ਤੇ ਚੇਪੀਆਂ ਲੱਗ ਗਈਆਂ। ਇੱਕ ਦਿੱਲੀ ਦੇ ਬੰਦੇ ਵਾਸਤੇ ਤੁਸੀਂ ਸਾਰੇ ਖਲੋ ਕੇ ਉੱਠ ਗਏ।
ਤੁਹਾਡੀ ਜ਼ਮੀਰ ਮਰੀ ਹੋਈ ਹੈ। ਜਿਸ ਤਰ੍ਹਾਂ ਤੁਹਾਨੂੰ ਉਹ ਦਿੱਲੀ ਦੇ ਬੰਦੇ ਕਹਿੰਦੇ ਨੇ, ਉਸੇ ਤਰ੍ਹਾਂ ਤੁਸੀਂ ਬੋਲਦੇ ਹੋ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਖੇ ਹੋ ਗਏ।